ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਬਸ ਕਰ, ਹੁਣ ਤੂੰ ਮੈਨੂੰ ਇਹ ਦੱਸ, ਤੂੰ ਮੇਰੇ ਨਾਲ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਪ੍ਰੀਤੀ ਦੇਖ, ਦੀਪਾ ਨਾ ਮੇਰਾ ਬਹੁਤ ਪੁਰਾਣਾ ਦੋਸਤ ਹੈ। ਅਗਰ ਉਹਦੇ ਦਿਲ 'ਚ ਤੇਰੇ ਲਈ ਕੋਈ ਵੀ ਗੱਲ ਹੁੰਦੀ ਨਾ, ਸਭ ਤੋਂ ਪਹਿਲਾਂ ਮੇਰੇ ਨਾਲ ਕਰਦਾ।
ਮੇਰੀ ਗੱਲ ਸੁਣ, ਇੱਕ ਮੇਰੇ ਕੋਲ ਕੁੜੀ ਆ ਮੇਰੀ ਸਹੇਲੀ ਦੀ ਪਿੰਕੀ, ਉਹ ਤੋਂ ਮੈਂ ਅੱਗੇ ਵੀ ਕਈ ਕੰਮ ਕਰਾਏ ਨੇ। ਹੁਣ ਇੱਦਾਂ ਕਰਦੇ ਹਾਂ, ਆਪਾਂ ਸੇਠ ਦੀ ਕੰਪਨੀ ਵਿੱਚ ਪਿੰਕੀ ਨੂੰ ਭੇਜਦੇ ਹਾਂ, ਉਹ ਕੁੜੀ ਦੇ ਨਾਲ ਪਿਆਰ ਪਾ ਕੇ ਆਪਣੇ ਕੋਲ ਲਿਆਊਗੀ, ਫਿਰ ਆਪਾਂ ਉਹਨੂੰ ਕਿਡਨੈਪ ਕਰ ਲਾਂਗੇ, ਫਿਰ ਆਪਾਂ ਪੈਸੇ ਲਏ ਬਗੈਰ ਉਹਨੂੰ ਜਾਣ ਨਾ ਦੇਵਾਂਗੇ। ਸੇਠ ਆਪੇ ਪੈਸੇ ਲੈ ਕੇ ਆਊਗਾ ਤਾਂ ਕੁੜੀ ਨੂੰ ਲੈ ਕੇ ਜਾਊਗਾ।
ਓਏ ਮੁਨਸ਼ੀ, ਇਹੀ ਗੱਲ ਆ ਕੇ ਨਾ ਇੱਕ ਵਾਰੀ ਮੇਰੇ ਤੂੰ ਅੱਖਾਂ ਦੇ ਸਾਹਮਣੇ ਕਹਿ, ਫਿਰ ਮੈਂ ਦੇਖਦਾ ਕਿ ਗੋਲੀ ਤੂੰ ਮੇਰੇ ਸਿਰ 'ਚ ਵਾੜਦਾ ਕਿ ਮੈਂ ਤੇਰੇ ਸਿਰ 'ਚ ਵਾੜਦਾ।
ਮੈਂ ਤੋਂ ਯਾਦ ਆਇਆ, ਕੀਰਤੀ ਮੇਰਾ ਵੇਟ ਕਰ ਰਹੀ ਆ, ਉਹਨੂੰ ਮੈਂ ਰਿਹਰਸਲ ਕਰਾਉਣੀ ਆ, ਕਿਵੇਂ ਨਿਊਜ਼ ਕਰਨੀ ਆ ਉਹ ਦੱਸਣਾ ਹੈ।
ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਹਾਏ ਗਿੱਪੀ, ਕੀ ਹਾਲ ਹੈ?
ਹਾਂ, ਵਧੀਆ।
ਠੀਕ ਹੈ,
ਹੋਰ?
ਬਸ ਵਧੀਆ। ਮੈਂ ਤਾਂ ਠੀਕ ਹਾਂ। ਦੀਪਾ ਨਹੀਂ ਆਇਆ? ਦੀਪਾ ਕਿੱਥੇ ਹੈ?
ਅੱਜ ਮੈਂ ਉਹਦੀ ਡਿਊਟੀ ਕਿਤੇ ਹੋਰ ਲਾਈ ਆ, ਕਿਤੇ ਹੋਰ ਗਿਆ ਉਹ।
ਕਿੱਥੇ ਲਾਈ ਹੈ ਉਹਦੀ ਡਿਊਟੀ? ਗਿੱਪੀ, ਮੈਨੂੰ ਤਾਂ ਦੀਪੇ ਦੇ ਨਾਲ ਹੀ ਭੇਜ ਦੇਣਾ ਸੀ, ਮੈਂ ਇਕੱਲੀ ਇੱਥੇ ਕੀ ਕਰਾਂਗੀ?
ਪ੍ਰੀਤੀ, ਤੂੰ ਟੈਨਸ਼ਨ ਨਾ ਲੈ, ਮੈਂ ਹੈਗਾ ਨਾ, ਮੈਂ ਤੈਨੂੰ ਸਾਰਾ ਸਿਖਾ ਦੂੰਗਾ, ਨਾਲੇ ਤੈਨੂੰ ਪੰਜਾਬ ਦਾ ਨੰਬਰ 1 ਰਿਪੋਰਟਰ ਬਣਾਊਂਗਾ।
ਗਿੱਪੀ, ਉਹ ਤਾਂ ਠੀਕ ਹੈ।
ਪ੍ਰੀਤੀ, ਤੈਨੂੰ ਮੈਂ ਇੱਕ ਗੱਲ ਪੁੱਛਾਂ?
ਹਾਂ ਪੁੱਛ, ਹੁਣ ਤਾਂ ਤੂੰ ਮੇਰਾ ਦੋਸਤ ਹੈ, ਜੋ ਮਰਜ਼ੀ ਪੁੱਛ ਲੈ।
ਪ੍ਰੀਤੀ, ਤੇਰੀ ਕਿਸੇ ਨਾਲ ਫਰੈਂਡਸ਼ਿਪ ਹੈਗੀ ਆ? ਮਤਲਬ ਕਿਸੇ ਮੁੰਡੇ ਨਾਲ ਗੱਲਬਾਤ ਹੈਗੀ ਆ ਤੇਰੀ ਕੋਈ?
ਕਿਉਂ, ਤੂੰ ਕਿਉਂ ਪੁੱਛ ਰਿਹਾ?
ਵੈਸੇ ਹੀ, ਵੈਸੇ ਹੀ ਪੁੱਛਿਆ ਮੈਂ।
ਮੈਂ ਤਾਂ ਦੀਪੇ ਨਾਲ ਸੈਟਿੰਗ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ।
ਪਰ ਦੀਪਾ ਤਾਂ ਕੀਰਤੀ ਨੂੰ ਪਿਆਰ ਕਰਦਾ।
ਕੀ? ਤੈਨੂੰ ਕਿਹਨੇ ਕਿਹਾ? ਪੱਕਾ ਕੀਰਤੀ ਨੇ ਕਿਹਾ ਹੋਣਾ, ਉਹੀ ਪਿੱਛੇ ਪਈ ਹੋਈ ਹੈ ਦੀਪੇ ਦੇ।
ਨਹੀਂ, ਮੈਨੂੰ ਉਹਦਾ ਦੋਸਤ ਮਨੀ ਨੇ ਦੱਸਿਆ।
ਮਨੀ ਨੇ? ਇਹ ਮਨੀ ਕੌਣ ਹੈ?
ਉਹਦਾ ਕਲਾਸ ਫੈਲੋ ਆ, ਉਹ ਮੈਨੂੰ ਸਾਰਾ ਕੁਝ ਦੱਸ ਦਿੰਦਾ। ਉੱਦਾਂ ਵੀ ਮੈਂ ਪ੍ਰੈਸ ਰਿਪੋਰਟਰ ਹਾਂ, ਗਾਂਹ ਤੋਂ ਗਾਂਹ ਮੈਨੂੰ ਸਵਾਲ ਪੁੱਛਣ ਦੀ ਆਦਤ ਜਿਹੀ ਆ।
ਅੱਛਾ, ਕੀ ਦੱਸਿਆ ਮਣੀ ਨੇ?
ਇਹੀ ਕਿ ਦੀਪੇ ਦੀ ਇੱਕ ਮਾਂ ਵਾ, ਇੱਕ ਦੀਪੇ ਦਾ ਪਿਓ ਵਾ, ਅਤੇ ਉਹ ਇਕੱਲਾ ਇਕੱਲਾ ਮੁੰਡਾ ਆਪਣੇ ਮਾਂ ਪਿਓ ਦਾ।
ਇਹ ਤਾਂ ਮੈਨੂੰ ਪਤਾ ਹੈ, ਪਰ ਜਿਹੜੀਆਂ ਤੈਨੂੰ ਆਹ ਗੱਲਾਂ ਦੱਸੀਆਂ ਨਾ ਮਨੀ ਨੇ ਦੀਪੇ ਦੇ ਪਿਆਰ ਦੀਆਂ, ਇਹ ਸਭ ਝੂਠ ਹੈ।
ਪ੍ਰੀਤੀ ਦੇਖ, ਦੀਪਾ ਨਾ ਮੇਰਾ ਬਹੁਤ ਪੁਰਾਣਾ ਦੋਸਤ ਹੈ। ਅਗਰ ਉਹਦੇ ਦਿਲ 'ਚ ਤੇਰੇ ਲਈ ਕੋਈ ਵੀ ਗੱਲ ਹੁੰਦੀ ਨਾ, ਸਭ ਤੋਂ ਪਹਿਲਾਂ ਮੇਰੇ ਨਾਲ ਕਰਦਾ। ਪਰ ਅੱਜ ਤੱਕ ਉਹਨੇ ਤੇਰੇ ਬਾਰੇ ਮੈਨੂੰ ਕੋਈ ਗੱਲ ਨਹੀਂ ਕੀਤੀ, ਮੈਨੂੰ ਕੁਛ ਨਹੀਂ ਕਿਹਾ ਤੇਰੇ ਬਾਰੇ ਅੱਜ ਤੱਕ। ਜਿਵੇਂ ਪ੍ਰੀਤੀ ਬੜੀ ਸੋਹਣੀ ਹੈ, ਪ੍ਰੀਤੀ ਦੇ ਬਾਲ ਬੜੇ ਸੋਹਣੇ ਆ, ਪ੍ਰੀਤੀ ਦੀ ਅੱਖਾਂ ਬੜੀਆਂ ਸੋਹਣੀਆਂ।
ਮੈਂ ਪ੍ਰੀਤੀ ਨੂੰ ਪਿਆਰ ਕਰਦਾ, ਕੋਈ ਐਸੀ ਗੱਲ ਕੋਈ ਵੀ ਨਹੀਂ ਅੱਜ ਤੱਕ ਨਹੀਂ ਕੀਤੀ ਉਹਨੇ ਮੇਰੇ ਨਾਲ।
ਮੈਂ ਨਹੀਂ ਮੰਨ ਸਕਦੀ। ਜ਼ਰੂਰੀ ਨਹੀਂ ਕਿ ਬੰਦਾ ਹਰ ਗੱਲ ਦੱਸ ਕੇ ਕਰੇ, ਕੁਛ ਗੱਲਾਂ ਅੱਖਾਂ ਅੱਖਾਂ 'ਚ ਵੀ ਹੁੰਦੀਆਂ ਨੇ।
ਮੇਰੀ ਅੱਖਾਂ 'ਚ ਦੇਖ ਕੇ ਦੱਸ ਤੈਨੂੰ ਕੀ ਦਿਖਦਾ? ਕੀ ਹੋਇਆ ਦੱਸ, ਕੀ ਦਿਖਿਆ ਮੇਰੀ ਅੱਖਾਂ 'ਚ ਤੈਨੂੰ?
ਮੈਂ ਕੱਲ੍ਹ ਦੱਸਾਂਗੀ ਕਿ ਮੈਂ ਤੇਰੀਆਂ ਅੱਖਾਂ 'ਚ ਕੀ ਦੇਖਿਆ। ਹੁਣ ਮੈਂ ਇੱਕ ਜ਼ਰੂਰੀ ਕੰਮ ਕਰਨਾ ਤੇ ਮੈਨੂੰ ਜਾ ਲੈਣ ਦੇ।
ਪਿੰਕੀ, ਮੇਰੀ ਗੱਲ ਸੁਣ, ਮੈਂ ਤੈਨੂੰ ਬਹੁਤ ਜ਼ਰੂਰੀ ਕੰਮ ਲਈ ਕਲਕੱਤੇ ਤੋਂ ਸੱਦਿਆ ਹੈ।
ਓਕੇ ਮੈਡਮ ਜੀ।
ਇੱਥੇ ਨਾ ਇੱਕ ਕੰਪਨੀ ਵਾਲੇ ਨੇ ਮੇਰਾ ਬਹੁਤ ਵੱਡਾ ਨੁਕਸਾਨ ਕਰਤਾ ਹੈ, ਇਸ ਕਰਕੇ ਮੈਂ ਤੈਨੂੰ ਬੁਲਾਇਆ ਹੈ।
ਜੀ ਮੈਡਮ।
ਪਿੰਕੀ, ਤੂੰ ਉੱਥੇ ਜਾ ਕੇ ਉਸ ਕੰਪਨੀ ਦੇ ਬੰਦਿਆਂ ਨਾਲ CID ਕਰਨੀ ਹੈ, ਫਿਰ ਮੇਰੇ ਇਸ਼ਾਰਿਆਂ ਦਾ ਇੰਤਜ਼ਾਰ ਕਰਨਾ ਹੈ, ਠੀਕ ਆ?
ਜੀ ਮੈਡਮ, ਓਕੇ ਜੀ।
ਉਹ ਕੰਪਨੀ ਵਾਲਿਆਂ ਨੇ ਮੇਰਾ 50 ਲੱਖ ਦਾ ਨੁਕਸਾਨ ਕਰਤਾ ਹੈ।
ਤੁਸੀਂ ਨਾ ਟੈਨਸ਼ਨ ਨਾ ਲਓ ਬਿਲਕੁਲ ਵੀ। ਪਹਿਲੇ ਕੇ ਕੇ ਪਾਰਟੀ ਦਾ ਕੰਮ ਕੀਤਾ ਸੀ ਨਾ, ਪਤਾ ਹੈ ਤੁਹਾਨੂੰ, ਪੈਰਾਂ ਦੇ ਵਿੱਚ ਗਿਰੇ ਸੀ ਤੁਹਾਡੇ ਆ ਕੇ, ਨਾਲੇ ਸਾਰੇ ਪੈਸੇ ਦੇ ਕੇ ਗਏ ਸੀ। ਇਹ ਬੰਦਿਆਂ ਨੂੰ ਵੀ ਮੈਂ ਤੁਹਾਡੇ ਪੈਰਾਂ 'ਚ ਝੁਕਾਉਂਗੀ, ਦੇਖੀ ਜਾਇਓ ਤੁਸੀਂ, ਟੈਨਸ਼ਨ ਨਾ ਲਓ ਬਿਲਕੁਲ ਵੀ, ਠੀਕ ਹੈ? ਇਹ ਵੀ ਤੁਹਾਡੇ ਤੋਂ ਪੈਸੇ ਨਾਲੇ ਦੇ ਕੇ ਜਾਣਗੇ, ਨਾਲੇ ਮਾਫੀ ਮੰਗ ਕੇ ਜਾਣਗੇ, ਦੇਖੀ ਜਾਇਓ ਤੁਸੀਂ ਜੇ ਪੈਰਾਂ 'ਚ ਨਾ ਗੇਰਿਆ ਮੈਂ ਇਹਨਾਂ ਨੂੰ ਤੁਹਾਡੇ।
ਪਿੰਕੀ, ਜੇ ਤੂੰ ਇਹ ਮੇਰਾ ਕੰਮ ਕਰ ਦੇਂਗੀ ਨਾ, ਤੈਨੂੰ ਮੈਂ 10 ਲੱਖ ਰੁਪਈਆ ਦਊਂਗੀ।
ਮੈਡਮ ਜੀ, ਜਿਹੜੇ ਹੁਣ ਤੁਸੀਂ ਮੇਰੇ ਨਾਲ ਜ਼ੁਬਾਨ ਕੀਤੀ ਹੈ ਨਾ, ਇਹ ਤੋਂ ਨਾ ਮੁੱਕਰਿਓ ਤੁਸੀਂ, ਠੀਕ ਹੈ ਨਾ? ਬਸ ਤੁਸੀਂ ਆਪਣੇ ਵਾਅਦੇ 'ਤੇ ਪੱਕੇ ਰਹੋ, ਤੁਹਾਡਾ ਕੰਮ ਓਕੇ ਹੈ।
ਪਿੰਕੀ, ਪੈਸਿਆਂ ਦੀ ਟੈਨਸ਼ਨ ਨਾ ਲੈ, ਜੋ ਤੇਰੇ ਨਾਲ ਜ਼ਬਾਨ ਕੀਤੀ ਹੈ ਨਾ 10 ਲੱਖ ਦੀ, ਤੈਨੂੰ ਗਿਣ ਗਿਣ ਕੇ ਨੋਟ ਸਾਰੇ ਦਊਂਗੀ, ਭਾਵੇਂ ਵੱਧ ਦਊਂਗੀ, ਘੱਟ ਨਹੀਂ ਦਿੰਦੀ ਤੈਨੂੰ। ਟੈਨਸ਼ਨ ਨਾ ਲੈ ਪੈਸਿਆਂ ਦੀ ਕੋਈ, ਤੂੰ ਕੰਮ ਕਰ ਮੇਰਾ ਸਹੀ।
ਮੈਡਮ ਤੁਸੀਂ ਫਿਕਰ ਨਾ ਕਰੋ, ਤੁਹਾਡਾ ਕੰਮ ਬਣ ਜੂਗਾ, ਹੋ ਜੂਗਾ ਤੁਹਾਡਾ ਕੰਮ। ਚਲੋ ਠੀਕ ਹੈ ਮੈਡਮ ਜੀ, ਫਿਰ ਮੈਂ ਚੱਲਦੀ ਹਾਂ, ਠੀਕ ਹੈ, ਓਕੇ ਜੀ।
ਦੀਪੇ, ਮੈਂ ਤੈਨੂੰ ਕਿਹੋ ਜਿਹੀ ਲੱਗਦੀ ਹਾਂ?
ਕਿਹੋ ਜਿਹੀ ਲੱਗਦੀ ਹੈ? ਕਿਹੋ ਜਿਹੀ ਲੱਗਦੀ ਦਾ ਕੀ ਮਤਲਬ? ਤੂੰ ਕੁੜੀਆਂ ਵਰਗੀ ਲੱਗਦੀ ਹੈ ਮੈਨੂੰ। ਮੈਂ ਤੈਨੂੰ ਹੁਣ ਹੋਰ ਕੁਛ ਤੇ ਕਹਿ ਨਹੀਂ ਸਕਦਾ ਕਿਉਂਕਿ ਤੂੰ ਮੇਰੀ ਦੋਸਤ ਆ।
ਹੋਰ ਕੁਛ ਨਹੀਂ ਕਹਿ ਸਕਦਾ, ਇਹਦਾ ਕੀ ਮਤਲਬ ਹੈ?
ਯਾਰ ਪ੍ਰੀਤੀ, ਕੁਝ ਕੁੜੀਆਂ ਹੁੰਦੀਆਂ ਨੇ ਫੁਕਰੀਆਂ ਟਾਈਪ, ਤੂੰ ਉਹਨਾਂ ਚੋਂ ਨਹੀਂ ਆ, ਤੂੰ ਉਹਨਾਂ ਤੋਂ ਬਹੁਤ ਵਧੀਆ ਆ। ਮੇਰਾ ਕਹਿਣ ਦਾ ਮਤਲਬ ਇਹ ਆ।
ਫਾਲਤੂ ਨਾ ਬੋਲ ਮੇਰੇ ਨਾਲ। ਅੱਜ ਮੈਨੂੰ ਬਹੁਤ ਟੈਨਸ਼ਨ ਆ, ਮੈਂ ਅੱਜ ਬਹੁਤ ਜ਼ਿਆਦਾ ਸੀਰੀਅਸ ਹਾਂ ਤੇ ਤੂੰ ਮੇਰੀ ਗੱਲ ਸਮਝਦਾ ਨਹੀਂ।
ਤੂੰ ਕੀ ਕਹਿ ਰਹੀ ਆ? ਤੂੰ ਬਹੁਤ ਟੈਨਸ਼ਨ 'ਚ ਆ, ਬਹੁਤ ਸੀਰੀਅਸ ਆ, ਮੈਂ ਕੁਝ ਸਮਝਿਆ ਨਹੀਂ। ਉਹ ਕੁਝ ਸਮਝਾਏਂਗੀ ਤੇ ਹੀ ਸਮਝੂੰਗਾ ਗੱਲ ਕੀ ਆ।
ਤੂੰ ਮੈਨੂੰ ਇਹ ਦੱਸ, ਮੈਂ ਤੇਰੀ ਲੱਗਦੀ ਕੀ ਆ?
ਤੂੰ ਮੇਰੀ ਚੰਗੀ ਦੋਸਤ ਆ।
ਬਸ ਕਰ ਹੁਣ। ਤੂੰ ਮੈਨੂੰ ਇਹ ਦੱਸ, ਤੂੰ ਮੇਰੇ ਨਾਲ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਪ੍ਰੀਤੀ, ਵਿਆਹ? ਯਾਰ ਪ੍ਰੀਤੀ, ਮੈਂ ਬਹੁਤ ਕੰਮ ਕਰਨੇ ਆ, ਆਪਣਾ ਘਰ ਬਣਾਉਣਾ ਆ, ਆਪਣੇ ਮੰਮੀ ਡੈਡੀ ਦਾ ਸੁਪਨਾ ਪੂਰਾ ਕਰਨਾ ਆ। ਮੈਂ 5-6 ਸਾਲ ਵਿਆਹ ਨਹੀਂ ਕਰ ਸਕਦਾ। ਪ੍ਰੀਤੀ ਦੇਖ, ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦਾ। ਗਿੱਪੀ ਮੇਰਾ ਬਹੁਤ ਵਧੀਆ ਦੋਸਤ ਆ ਤੇ ਘਰੋਂ ਵੀ ਬਹੁਤ ਸੌਖਾ ਆ। ਗਿੱਪੀ ਦੇ ਘਰ ਵਿੱਚ ਚਾਰ ਚਾਰ ਕਾਰਾਂ ਨੇ, ਕੋਠੀ ਵੀ ਬਹੁਤ ਸੋਹਣੀ ਆ ਤੇ ਗਿੱਪੀ ਤੈਨੂੰ ਪਿਆਰ ਵੀ ਕਰਦਾ ਕਾਲਜ ਟਾਈਮ ਤੋਂ, ਤੇ ਮੈਂ ਚਾਹੁੰਦਾ ਹਾਂ ਤੂੰ ਗਿੱਪੀ ਨਾਲ ਵਿਆਹ ਕਰਾ ਲਾ, ਤੈਨੂੰ ਉਹ ਬਹੁਤ ਖੁਸ਼ ਰੱਖੇਗਾ।
ਪਰ ਦੀਪੇ, ਮੈਂ
ਮੈਂ ਤੋਂ ਯਾਦ ਆਇਆ, ਕੀਰਤੀ ਮੇਰਾ ਵੇਟ ਕਰ ਰਹੀ ਆ, ਉਹਨੂੰ ਮੈਂ ਰਿਹਰਸਲ ਕਰਾਉਣੀ ਆ, ਕਿਵੇਂ ਨਿਊਜ਼ ਕਰਨੀ ਆ ਉਹ ਦੱਸਣਾ ਹੈ।
ਹੈਲੋ ਦੀਪੇ, ਹੈਲੋ ਪ੍ਰੀਤੀ।
ਹੈਲੋ ਗਿੱਪੀ, ਕੀ ਹਾਲ ਹੈ? ਆ ਜਾ, ਚੰਗਾ ਹੋ ਗਿਆ ਤੂੰ ਆ ਗਿਆ, ਮੈਂ ਤੇਰਾ ਹੀ ਵੇਟ ਕਰ ਰਿਹਾ ਸੀ।
ਵਧੀਆ। ਕੀ ਹੋ ਗਿਆ?
ਮੈਂ ਨਾ ਕੀਰਤੀ ਕੋਲ ਜਾਣਾ ਆ, ਉਹਦੀ ਬਹੁਤ ਰਿਹਰਸਲਾਂ ਕਰਾਉਣੀ ਆ, ਉਹ ਤਾਂ ਬਹੁਤ ਕੱਚੀ ਹੈ ਬੋਲਣ 'ਚ।
ਅੱਛਾ।
ਉਹ ਤਾਂ ਬੋਲ ਹੀ ਨਹੀਂ ਪਾਉਂਦੀ, ਕਿਵੇਂ ਮਤਲਬ ਇੰਟਰਵਿਊ ਕਰਨਾ ਕਿਸੇ ਦਾ, ਉਹਦੀ ਰਿਹਰਸਲ ਕਰਾਉਣੀ ਬਹੁਤ ਜ਼ਰੂਰੀ ਆ ਤੇ ਕੱਲ੍ਹ ਇੰਟਰਵਿਊ ਕਰਨ ਜਾਣਾ ਮੈਂ ਉਹਦੇ ਨਾਲ, ਠੀਕ ਆ, ਉਹਨੂੰ ਲੈ ਕੇ। ਚਲੋ ਮੈਂ ਚੱਲਦਾ ਹਾਂ, ਠੀਕ ਹੈ।
ਠੀਕ ਹੈ, ਓਕੇ ਦੀਪੇ।
Preeti, okay bye.